ਜੈਕਾਰਾ ਪੌਣਾਹਾਰੀ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੀ ਅਸੀਂ ਇਹ ਪੁਲਿਸ ਪ੍ਰਸ਼ਾਸਨ ਅੱਗੇ, ਸਰਕਾਰ ਅੱਗੇ ਮੰਗ ਕਰਦੇ ਹਾਂ, ਜੋ ਵੀ ਇਹਨਾਂ ਨੇ ਇਹ ਕੰਮ ਕੀਤੇ ਆ, ਗਲਤ ਕੀਤੇ, ਸਾਡੇ ਬਾਬਾ ਜੀ ਦੇ ਝੰਡੇ ਪੱਟੇ ਆ, ਇਹਨਾਂ ਨੇ ਝੰਡੇ ਪੱਟੇ ਆ, ਇਹਨਾਂ 'ਤੇ ਕੋਈ ਬੇਅਦਬੀ ਦਾ ਪਰਚਾ ਨਹੀਂ ਆ। ਸਾਡੀ ਅਸੀਂ ਪੁਲਿਸ ਅੱਗੇ ਰਿਪੋਰਟ ਦੇ ਕੇ ਆਏ ਹਾਂ, ਸਾਡੀ ਕੋਈ ਸੁਣਵਾਈ ਨਹੀਂ ਸਰ ਕੀਤੀ ਗਈ। ਇਹਨਾਂ ਨੇ ਇਹ ਬੰਦੇ ਚੌਂਕੀ ਲੈ ਜਾਂਦੇ ਆ, ਸ਼ਾਮ ਨੂੰ ਛੱਡ ਦਿੰਦੇ, ਉਹ ਮੋਹਰੋਂ ਸਾਡੇ ਚੌੜੇ ਹੋ ਹੋ ਕੇ ਲੰਘਦੇ ਆ। ਇਹ ਕਿਉਂ ਨਹੀਂ ਉਹਨਾਂ 'ਤੇ ਪੁਲਿਸ ਪ੍ਰਸ਼ਾਸਨ, ਇਹ ਕਿਹਦੇ ਦਬਾਅ ਵਿੱਚ ਇਹ ਆ ਕੇ ਇਹ ਗ- ਇਹਨਾਂ 'ਤੇ ਮੁੱਦਾ ਨਹੀਂ ਚੱਕਦੇ? ਇਹਨਾਂ 'ਤੇ ਕੇਸ ਕਿਉਂ ਨਹੀਂ ਕਰਦੇ? ਪਰਚੇ ਕਿਉਂ ਨਹੀਂ ਕਰਦੇ? ਸਾਡੀ ਇਹੀ ਪੁਲਿਸ ਪ੍ਰਸ਼ਾਸਨ ਅੱਗੇ ਮੰਗ ਆ, ਸਾਨੂੰ ਇਹਨਾਂ 'ਤੇ ਪਰਚੇ ਕਰਾਉਣੇ, ਅਸੀਂ ਪਰਚੇ ਕਰਾਉਣੇ ਆ। ਸਾਨੂੰ ਹਾਈ ਕੋਰਟ ਤੱਕ ਜਾਣਾ ਪਿਆ, ਅਸੀਂ ਹਾਈ ਕੋਰਟ ਤੱਕ ਵੀ ਜਾਵਾਂਗੇ। ਇਹ ਕਹਿੰਦੇ ਆ ਕਿ ਇਹਨਾਂ ਨੇ ਕੁਛ ਨਹੀਂ ਕਰਨਾ। ਸਾਡੀ ਇਹੀ ਸਰਕਾਰ ਅੱਗੇ ਮੰਗ ਆ, ਇਹਨਾਂ ਦੇ ਪਰਚੇ ਬੰਦਿਆਂ 'ਤੇ ਕਾਰਵਾਈ ਕੀਤੀ ਜਾਵੇ ਜਲਦ ਤੋਂ ਜਲਦ, ਨਹੀਂ ਤਾਂ ਇੱਥੇ ਗੇਟ ਨਹੀਂ ਨਿਕਲਣ ਦੇਣਾ ਇਹਨਾਂ ਦਾ। ਭਵਨ ਦੇ ਨਾਲ ਗੇਟ ਦੀ ਸਹਿਮਤੀ ਹੋਈ ਆ, ਇਹ ਉੱਥੇ ਜਾ ਕੇ ਗੇਟ ਰੱਖਣ। ਇਹ ਸਾਡੇ ਘਰਾਂ ਕੋਲ ਗੇਟ ਕਿਉਂ ਰੱਖਦੇ ਆ? ਹੁਣ ਇਹ ਕਹਿੰਦੇ ਤੁਸੀਂ ਫੈਸਲਾ ਕਰ ਲਓ, ਅਸੀਂ ਤੁਹਾਨੂੰ ਜਿੰਨਾ ਥਾਂ ਮੰਗੋਗੇ ਉਨਾ ਦੇ ਦਾਂਗੇ। ਇਹ ਅਸੀਂ ਥਾਂ ਨਹੀਂ ਲੈਣਾ, ਅਸੀਂ ਅਸੀਂ ਇਹਨਾਂ ਬੰਦਿਆਂ 'ਤੇ ਪਰਚੇ ਕਰਾਉਣੇ। ਸਾਡੇ ਬਾਬਾ ਜੀ ਦੀ ਧਾੜ ਵੱਢ ਕੇ ਲੈ ਕੇ ਗਏ ਆ, ਦੁੱਖ ਲੱਗਦਾ ਵਾ ਸਾਨੂੰ। ਮੈਂ ਰੋਜ਼ ਧੂਪ ਬੱਤੀ ਕਰਦੀ ਆ ਉੱਥੇ, ਸਵੇਰੇ ਤਿੰਨ ਵਜੇ ਉੱਠ ਕੇ ਆਉਂਦੀ ਆ, ਉੱਥੇ ਧੂਪ ਬੱਤੀ ਕਰਦੀ ਆ। ਮੇਰੇ ਬਾਬਾ ਜੀ ਦਾ ਲੱਕ ਵੱਢਿਆ ਇਹਨਾਂ ਨੇ, ਕਿਉਂ ਵੱਢਿਆ ਇਸ ਬੰਦਿਆਂ ਨੇ? ਲੋਕੀ ਕਹਿੰਦੇ ਆ ਕਿ ਇਹਨਾਂ ਦੇ ਪਖੰਡ ਆ, ਸਾਡੇ ਪਖੰਡ ਨਹੀਂ, ਅਸੀਂ ਮੇਰੇ ਹਿਰਦੇ ਨੂੰ ਬਹੁਤ ਦੁੱਖ ਲੱਗਿਆ ਵਾ। ਮੇਰੇ ਬਾਬਾ ਜੀ ਦੇ ਝੰਡੇ ਪੱਟੇ ਤੇ ਕਿਉਂ ਪੱਟੇ? ਸਾਡੇ ਘਰ ਅੱਸੀ ਸਾਲ ਪੁਰਾਣਾ ਮੰਦਿਰ ਆ। ਅਸੀਂ ਜੇ ਭਵਨ ਲਈ ਜਗ੍ਹਾ ਮੰਗ ਵੀ ਲਈ ਤੇ ਇਹਨਾਂ ਦੇ ਘਰੋਂ ਨਹੀਂ ਜਾਣੀ, ਜਾਂ ਸਰਪੰਚ ਦੇ ਘਰੋਂ ਜਾਣੀ ਆ, ਜਾਂ ਕਿਸੇ ਦੇ ਕਮਿਊਨਿਟੀ ਕਮਿਊਨਿਟੀ ਹਾਲ ਵਾਲੇ ਬੰਦਿਆਂ ਦੇ ਘਰੋਂ ਜਾਣੀ। ਇਹ ਸਰਕਾਰ ਦੀ ਜ਼ਮੀਨ ਆ, ਜਿੰਨਾ ਇਹਨਾਂ ਦਾ ਹੱਕ ਆ ਨਾ, ਉਨਾ ਸਾਡਾ ਹੱਕ ਆ ਇਸ ਜ਼ਮੀਨ ਦੇ ਉੱਤੇ। ਪਰ ਅਸੀਂ ਹੁਣ ਇਹ ਹੱਕ ਨਹੀਂ ਮੰਗਦੇ, ਪਰ ਜਿਹੜੇ ਜਿਨ੍ਹਾਂ ਬੰਦਿਆਂ ਨੇ ਸਾਡੇ ਬਾਬਾ ਜੀ ਦਾ ਧਾੜ ਵੱਢ ਕੇ ਲੈ ਕੇ ਗਏ, ਉਹਨਾਂ 'ਤੇ ਪਰਚੇ ਚਾਹੀਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਬਾਬਾ ਪੌਣਾਹਾਰੀ ਜੀ ਦਾ। ਸਾਡੀ ਸਰਕਾਰ ਅੱਗੇ ਇਹੀ ਮੰਗ ਆ ਕਿ ਇਹਨਾਂ ਬੰਦਿਆਂ 'ਤੇ ਪਰਚੇ ਹੋਣੇ ਚਾਹੀਦੇ ਆ।
ਹਾਂਜੀ, ਜੈਕਾਰਾ ਪੌਣਾਹਾਰੀ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਹਾਂਜੀ ਭਾਜੀ, ਇਹ ਸਾਡੇ ਪਿੰਡ ਧੁਲੇਤਾ ਦਾ ਮਸਲਾ ਵਾ ਜੀ, ਇਹ ਕਾਫੀ ਚਿਰ ਤੋਂ ਚੱਲਦਾ ਆ ਰਿਹਾ। ਤੇ ਭਾਜੀ ਜਾਣੀ ਕਿ ਇਹਨਾਂ ਨੇ ਇਹਨਾਂ ਨੂੰ ਜਾਣੀ ਕਿ ਜਿਹੜੇ ਸਾਡੇ ਬਾਬਾ ਬਾਲਕ ਨਾਥ ਜੀ ਦੀ ਜਗ੍ਹਾ ਬਣੀ ਹੋਈ ਸੀਗੀ, ਅੱਜ ਤੋਂ ਲੈ ਕੇ ਛੇ ਸਾਲ ਪਹਿਲਾਂ ਬਣ ਜਗ੍ਹਾ ਬਣੀ ਹੋਈ ਸੀਗੀ ਸਾਡੇ ਬਾਬਾ ਜੀ ਦੀ, ਤੇ ਇਹ ਸਾਨੂੰ ਕਹਿੰਦੇ ਦਬਾਅ ਪਾਉਣ ਡਿਆ, ਪੁਲਿਸ ਪ੍ਰਸ਼ਾਸਨ ਵੀ ਦਬਾਅ ਪਾ ਰਹੀ ਆ ਤੇ ਜਿਹੜੀ ਪਿੰਡ ਦੀ ਪੰਚਾਇਤ ਆ ਇਹ ਵੀ ਦਬਾਅ ਪਾ ਰਹੀ ਆ। ਸਾਡੇ 'ਤੇ ਦਬਾਅ ਪਾ ਕੇ ਪੁਲਿਸ ਵਾਲੇ ਕਹਿੰਦੇ ਆ ਕਿ ਤੁਸੀਂ ਆਪਣੀ ਜਗ੍ਹਾ ਚੱਕੋ। ਅਸੀਂ ਆਪਣੇ ਬਾਬਾ ਬਾਲਕ ਨਾਥ ਦੀ ਜਗ੍ਹਾ ਕਿੱਦਾਂ ਚੁੱਕ ਦਈਏ? ਇਹਨਾਂ ਨੇ ਸਾਨੂੰ ਕਿਹਾ ਸੀਗਾ ਕਿ ਅਸੀਂ ਕਮਿਊਨਿਟੀ ਹਾਲ ਲਈ ਥੈਂ ਲੈਣੀ, ਇਹਨਾਂ ਨੂੰ ਗੜੀ ਸਾਹਿਬ ਦੋ ਕਨਾਲਾਂ ਥੈਂ ਦੀਆਂ ਦੇ ਗਏ।
ਹੁਣ ਇਹਨਾਂ ਦਾ ਤਾਂ ਇਹਨਾਂ ਦੇ ਵਿੱਚ ਕੋਈ ਕੋਈ ਦਖਲਅੰਦਾਜ਼ੀ ਦੇਣ ਦਾ ਕੋਈ ਮਤਲਬ ਨਹੀਂ ਹੈਗਾ। ਇਹ ਕਹਿੰਦੇ ਕਿ ਮੇਰਾ ਘਰ ਆ ਉੱਧਰ, ਇਹ ਕਹਿੰਦੇ ਆ ਕਿ ਤੇਰੇ ਘਰ ਨੂੰ ਅਸੀਂ ਕੰਧ ਕੱਢਣੀ ਹੈ। ਇਹ ਸਰਪੰਚ ਵੀ ਕਹਿੰਦਾ ਸਾਡੇ ਪਿੰਡ ਦਾ ਕਿ ਅਸੀਂ ਕੰਧ ਕੱਢਣੀ ਆ ਉੱਧਰ ਦੀ।
ਹੂੰ
ਭਾਜੀ, ਇਹਨਾਂ ਦਾ ਤਾਂ ਮਤਲਬ ਹੀ ਨਹੀਂ ਬਣਦਾ ਹੈਗਾ ਕੰਧ ਕੱਢਣ ਦਾ।
ਹੂੰ
ਨਾਲੇ ਸਾਡੇ 'ਤੇ ਆਣ ਕੇ ਪ੍ਰੈਸ਼ਰ ਪਾਉਂਦੇ ਪਏ ਆ ਕਿ ਤੁਸੀਂ ਬਾਬੇ ਬਾਲਕ ਨਾਥ ਦੀ ਜਗ੍ਹਾ ਚੱਕੋ।
ਹੂੰ
ਅਸੀਂ ਸਰਕਾਰ ਅੱਗੇ ਇਹੀ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਅਸੀਂ ਬਾਬਾ ਬਾਲਕ ਨਾਥ ਜੀ ਦੀ ਜਗ੍ਹਾ ਨਹੀਂ ਚੁੱਕਣੀ, ਸਾਨੂੰ ਇਨਸਾਫ ਦਿਵਾਇਆ ਜਾਵੇ। ਇਹ ਬੇਅਦਬੀ ਹੋਈ ਸਾਡੇ ਬਾਬਾ ਜੀ ਦੀ। ਉਹਨਾਂ ਸਾਡੇ ਬਾਬਾ ਜੀ ਦੇ ਝੰਡੇ ਚੱਕੇ ਗਏ, ਇਹ ਲੈ ਕੇ ਗਏ ਆ, ਦੋ ਬੰਦੇ ਆ ਪਿੰਡ ਧੁਲੇਤਾ ਦੇ, ਉਹ ਸਾਡੇ ਪਿੰਡ ਦੇ ਝੰਡੇ ਪੱਟ ਕੇ ਲੈ ਕੇ ਗਏ ਆ, ਝੰਡੇ ਪੱਟ ਕੇ ਲੈ ਕੇ ਗਏ ਆ।
ਹੂੰ ਹੂੰ
ਅਤੇ ਅਸੀਂ ਪੁਲਿਸ 'ਤੇ ਵੀ ਰਿਪੋਰਟ ਦਰਖਾਸਤ ਵੀ ਦਿੱਤੀ ਸੀਗੀ ਕਿ ਸਾਡੇ ਜਿਹੜੇ ਬੰਦੇ ਝੰਡੇ ਪੱਟ ਕੇ ਲੈ ਕੇ ਗਏ, ਉਹਨਾਂ 'ਤੇ ਕਾਰਵਾਈ ਕੀਤੀ ਜਾਵੇ।
ਹੂੰ
ਤਿੰਨ ਦਿਨ ਹੋ ਗਏ ਭਾਜੀ, ਉਹਨਾਂ 'ਤੇ ਕੋਈ ਕਾਰਵਾਈ ਨਹੀਂ ਕੀਤੀ ਗਈ ਹੈਗੀ। ਉਹ ਬੰਦੇ ਸਵੇਰ ਨੂੰ ਫੜ ਲੈਂਦੇ ਆ ਅਤੇ ਸ਼ਾਮ ਨੂੰ ਛੱਡ ਦਿੰਦੇ ਆ।
ਹੂੰ
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਨੇ ਸਾਡੇ ਬਾਬਾ ਜੀ ਦੀ ਬੇਅਦਬੀ ਕੀਤੀ ਹੈ।
ਹੂੰ
ਅਸੀਂ ਸਰਕਾਰ ਦੇ ਕੋਲ ਇਨਸਾਫ ਮੰਗਦੇ ਹਾਂ ਕਿ ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਜਿਹੜੀ ਤੁਸੀਂ ਬਾਬੇ ਦੀ ਜਗ੍ਹਾ ਕਹਿ ਰਹੇ ਹੋ, ਕਿੰਨੇ ਲੰਬੇ ਸਮੇਂ ਦੀ ਜਗ੍ਹਾ ਹੈ ਉਹ?
ਭਾਜੀ, ਉਹ ਛੇ ਸਾਲ ਪੁਰਾਣੀ ਜਗ੍ਹਾ ਬਣੀ ਹੋਈ ਆ, ਸਾਡੇ ਕੋਲ ਵੀਡੀਓ ਵੀ ਪਈਆਂ ਹੈ।
ਹੂੰ
ਹਾਂਜੀ, ਸਾਡੇ ਕੋਲ ਸਾਰੇ ਪ੍ਰੂਫ ਪਏ ਆ। ਇੱਕ ਮੈਂ ਜਾਣੀ ਕਿ ਆਪਣੇ ਕੁੱਤਾ ਰੱਖਿਆ ਹੋਇਆ ਸੀਗਾ, ਛੋਟਾ ਜਿਹਾ ਕੁੱਤਾ ਪਾਲਿਆ ਹੋਇਆ ਸੀ ਭਾਜੀ। ਇਹਨਾਂ ਨੇ ਜਿੱਦਣ ਬੇਅਦਬੀ ਕੀਤੀ ਸਾਡੇ ਬਾਬਾ ਜੀ ਦੀ, ਉਹ ਤੋਂ ਇੱਕ ਦਿਨ ਪਹਿਲਾਂ ਮੇਰੇ ਕੁੱਤਾ ਮਾਰਿਆ ਗਿਆ ਆ।
ਅੱਛਾ ਜੀ।
ਸਾਡੇ ਕੋਲ ਉਹ ਵੀ ਵੀਡੀਓ ਪਈ ਹੈ।
ਕੰਪਲੇਂਟ ਦਰਜ ਕਰਾਈ ਹੈ ਕੋਈ ਆਪਣੇ ਵੱਲੋਂ?
ਹਾਂਜੀ ਹਾਂਜੀ,
ਕੋਈ ਕੰਪਲੇਂਟ ਦਰਜ ਕਰਾਈ ਹੈ? ਕੀ ਕਿਹਾ ਗਿਆ ਪ੍ਰਸ਼ਾਸਨ ਵੱਲੋਂ?
ਅਸੀਂ ਇਹ ਕਿਹਾ ਗਿਆ ਕਿ ਭਾਜੀ ਸਾਡੇ ਇੱਕ ਦਿਨ ਪਹਿਲਾਂ ਕੁੱਤਾ ਮਾਰਿਆ ਗਿਆ, ਦੂਏ ਦਿਨ ਸਾਡੇ ਝੰਡੇ ਪੱਟੇ ਗਏ ਆ। ਇੱਕ ਬਾਰਾਂ ਵਜੇ ਦੇ ਨੀਅਰ ਅਬਾਊਟ ਪੱਟਿਆ ਗਿਆ ਵਾ, ਇੱਕ ਜਾਣੀ ਕਿ ਇੱਕ ਚੁਰੰਜਾ ਦੇ ਪੱਟਿਆ ਗਿਆ ਆ।
ਹੂੰ
ਉਹ ਬੰਦਿਆਂ ਦੀਆਂ ਜਾਣੀ ਕਿ ਵੀਡੀਓ ਸਾਡੇ ਸਾਹਮਣੇ ਆਈਆਂ ਸਾਰੀਆਂ ਹੀ, ਉਹ ਪ੍ਰੂਫ ਵੀ ਅਸੀਂ ਦਿਖਾਏ ਆ।
ਹੂੰ ਠੀਕ ਹੈ ਜੀ।
ਹਾਂਜੀ,
ਤੇ ਪ੍ਰਸ਼ਾਸਨ ਵੱਲੋਂ ਕੀ ਕਿਹਾ ਜਾ ਰਿਹਾ ਹੈ ਇਹਦੇ ਬਾਰੇ?
ਪ੍ਰਸ਼ਾਸਨ ਬਾਰੇ ਕਿਹਾ ਜਾ ਰਿਹਾ ਕਿ ਤੁਸੀਂ ਫੈਸਲਾ ਕਰ ਲਓ, ਸਾਡੇ 'ਤੇ ਦਬਾਅ ਪਾਇਆ ਜਾ ਰਿਹਾ ਆ। ਸਾਨੂੰ ਚ ਪੁਲਿਸ ਚੌਂਕੀ ਦੇ ਇੰਚਾਰਜ ਉੱਥੇ ਜਾਣੀ ਕਿ ਸੋਢੀ ਸਾਹਿਬ ਅਤੇ ਐਸ ਐਚ ਓ ਸਿਕੰਦਰ ਸਿੰਘ, ਇਹ ਆਏ ਸੀਗੇ ਕੱਲ੍ਹ ਅਤੇ ਇਹ ਕਹਿੰਦੇ ਵੀ ਤੁਸੀਂ ਉਹਨਾਂ 'ਤੇ ਕਾਰਵਾਈ ਅਸੀਂ ਕਰ ਦਿਆਂਗੇ ਅਤੇ ਤੁਸੀਂ ਆਪਣਾ ਫੈਸਲਾ ਕਰ ਲਓ।
ਹੂੰ
ਸਾਨੂੰ ਹੁਣ ਕਹਿੰਦੇ ਆ ਕਿ ਤੁਸੀਂ ਕੰਧ ਪਾਓ।
ਤੇ ਜਿਹੜਾ ਕੰਮ ਕਰਵਾਇਆ ਜਾ ਰਿਹਾ ਹੈ ਬਾਹਰ, ਇਹ ਇਹ ਕਿਹਦੇ ਵੱਲੋਂ ਕਰਵਾਇਆ ਜਾ ਰਿਹਾ?
ਇਹ ਭਾਜੀ ਜਾਣੀ ਕਿ ਸਾਡੇ ਪਿੰਡ ਦਾ ਸਰਪੰਚ ਆ। ਇਹ ਪਹਿਲਾਂ ਤਾਂ ਉੱਧਰ ਸਾਡੇ ਵੱਲ ਦੀ ਗੱਲ ਕਰੀ ਜਾਂਦਾ ਸੀ, ਹੁਣ ਉੱਧਰਲੀ ਗੱਲ ਕਰੀ ਜਾਂਦਾ। ਇਹ ਡਬਲ ਮਾਈਂਡਡ ਹੋ ਰਿਹਾ ਆ।
ਹੂੰ ਕੀ ਇਹ ਲੱਗਦਾ ਵਾ ਤੁਹਾਨੂੰ ਇਹ ਇਹਨੂੰ ਵੀ ਪ੍ਰੈਸ਼ਰ ਹਾਈਡ ਕੀਤਾ ਜਾ ਰਿਹਾ ਵਾ?
ਪਤਾ ਨਹੀਂ ਭਾਜੀ ਇਹ ਪ੍ਰੈਸ਼ਰ ਪਾਇਆ ਵਾ ਜਾਂ ਕਿੱਦਾਂ, ਅਸੀਂ ਨਹੀਂ ਇਹਦੇ ਬਾਰੇ ਕੁਛ ਕਹਿ ਸਕਦੇ ਹੈਗੇ। ਜੇ ਸਰਪੰਚ ਕਰਨਾ ਚਾਹਵੇ ਤੇ ਬਹੁਤ ਕੁਛ ਕਰ ਸਕਦਾ ਆ, ਤੇ ਪਰ ਸਰਪੰਚ ਕੁਛ ਕਰ ਨਹੀਂ ਰਿਹਾ।
ਹੂੰ ਤੇ ਜਿਹੜੇ ਹੁਣ ਅੱਜ ਜਿਹੜੀ ਮੀਟਿੰਗ ਕਰਾ ਰਹੇ ਹੋ, ਪੂਰਾ ਪਿੰਡ ਹੈ ਤੁਹਾਡੇ ਨਾਲ ਹੈ?
ਭਾਜੀ, ਸਾਡੇ ਨਾਲ ਕਈ ਬੰਦੇ ਬਹੁਤ ਜਾਣੀ ਕਿ ਐਗਰੀ ਆ, ਕੁਛ ਕੋਈ ਬੰਦੇ ਇੱਦਾਂ ਦੇ ਆ ਕਿ ਜਿਹੜੇ ਨਹੀਂ ਨਾਲ ਐਗਰੀ।
ਹੂੰ। ਤੇ ਕੱਲ ਕੋਈ ਬਾ- ਇਹ ਗੱਲਬਾਤ ਵੀ ਹੋਈ ਸੀ, ਉਹਦੇ ਕੁੱਟਮਾਰ ਵੀ ਹੋਈ ਹੈ?
ਨਹੀਂ ਭਾਜੀ, ਕੁੱਟਮਾਰ ਕੋਈ ਨਹੀਂ ਹੋਈ ਹੈਗੀ, ਝੂਠ ਅਸੀਂ ਬੋਲਣਾ ਨਹੀਂ ਹੈਗਾ, ਕੁੱਟਮਾਰ ਕੋਈ ਨਹੀਂ ਹੋਈ ਹੈਗੀ। ਜਾਣੀ ਕਿ ਪੁਲਿਸ ਵਾਲੇ ਸਾਡੇ 'ਤੇ ਆ ਕੇ ਦਬਾਅ ਪਾ ਰਹੇ ਆ।
ਕੀ ਕਿਹਾ ਜਾ ਰਿਹਾ?
ਸਾਨੂੰ ਇਹ ਕਿਹਾ ਜਾ ਰਿਹਾ ਵਾ ਕਿ ਤੁਸੀਂ ਆਪਣੇ ਬਾਬੇ ਦੀ ਜਗ੍ਹਾ ਚੱਕੋ।
ਹੂੰ।
ਸਾਡੇ ਤੇ ਇਹ ਬਹੁਤ ਅਸੀਂ ਇੱਧਰ ਦੀ ਗੇਟ ਕੱਢਣਾ ਵਾ, ਯਾਨੀ ਕਿ ਗੇਟ ਦਾ ਇਹਨਾਂ ਦੇ ਇਹ ਮਤਾ ਪਾਇਆ ਹੋਇਆ ਸੀਗਾ, ਇਹਨਾਂ ਨੇ ਮਤਾ ਕੋਈ ਗੇਟ ਦਾ ਨਹੀਂ ਪਾਇਆ ਸੀਗਾ ਕਿ ਤੁਹਾਡੇ ਇੱਧਰ ਗੇਟ ਨਹੀਂ ਰੱਖਣ ਦੇਣਾ।
ਹੂੰ
ਇਹਨਾਂ ਨੇ ਇਹ ਪੁਲਿਸ ਚੌਂਕੀ ਦੇ ਵਿੱਚ ਉਹਨਾਂ ਦੀ ਗੱਲਬਾਤ ਹੋਈ ਆ ਕਿ ਜਿਹੜਾ ਗੇਟ ਆ ਪਰੇ ਭਵਨ ਦੇ ਨਾਲ ਕੱਢਿਆ ਜਾਊਗਾ।
ਹੂੰ
ਹਾਂਜੀ, ਕਿੰਨਾ ਰਸਤਾ ਦਿੱਤਾ ਗਿਆ ਗੇਟ ਵਾਸਤੇ?
ਉਹਨਾਂ ਨੂੰ ਪੰਦਰਾਂ ਫੁੱਟ ਭਾਜੀ।
ਤੇ ਜਿਹੜਾ ਗੇਟ ਆ ਤੁਹਾਡੇ ਤੁਹਾਡੇ ਘਰ ਦੇ ਬਾਹਰੋਂ ਨਿਕਲਦਾ ਪਿਆ ਗੇਟ,
ਹਾਂਜੀ ਭਾਜੀ, ਇਹ ਕਹਿੰਦੇ ਪਏ ਅਸੀਂ ਕੰਧ ਕੱਢੀ ਆ, ਦੂਜਾ ਕ- ਕਰੀ ਜਾਂਦੇ ਆ, ਪਰ ਸਾਨੂੰ ਕੋਈ ਵੀ ਇੱਦਾਂ ਦੀ ਲੱਗਦੀ ਨਹੀਂ ਹੈਗੀ ਗੱਲਬਾਤ ਵੀ ਇਹ ਗੇਟ ਇੱਧਰ ਹੀ ਰੱਖਣਗੇ, ਕਿਸੇ ਟਾਈਮ ਵੀ
ਕਿਸੇ ਕਿਸੇ ਟਾਈਮ ਵੀ ਕੱਢ ਸਕਦਾ।
ਕੰਮ ਹੁਣ ਇਸ ਟਾਈਮ ਚੱਲ ਰਿਹਾ ਹੈ ਕਿ ਬੰਦ ਕਰ ਦਿੱਤਾ ਗਿਆ?
ਕੱਢ ਸਕਦੇ। ਹਾਂਜੀ, ਕੰਮ ਚੱਲ ਰਿਹਾ ਭਾਜੀ, ਕੰਮ ਚੱਲ ਰਿਹਾ ਆ, ਕੰਮ ਇੱਧਰ ਚੱਲ ਰਿਹਾ ਵਾ।
ਕੰਮ ਚੱਲ ਰਿਹਾ ਆ ਤੇ
ਜਾਣੀ ਕਿ ਇਹਨਾਂ ਦਾ ਉਹਨਾਂ ਨੇ ਪੁਲਿਸ ਵਾਲਿਆਂ ਨੇ ਇਹ ਕਿਹਾ ਸੀਗਾ ਕਿ ਭਵਨ ਦੇ ਨਾਲ ਗੇਟ ਕੱਢਿਆ ਜਾਊਗਾ, ਉਧਰ ਕੋਈ ਵੀ ਗੇਟ ਹਜੇ ਤੱਕ ਕੱਢ ਨਹੀਂ ਹੋਇਆ।
ਗੇਟ ਦੇ ਕੋਲੇ ਬਣਾ ਰਹੇ ਆ।
ਜਿਹੜੇ ਤੁਸੀਂ ਝੰਡੇ ਪੱਟਣ ਦੀ ਗੱਲ ਕੀਤੀ ਗਈ ਹੈ, ਕੋਈ ਸੀਸੀਟੀਵੀ ਵੀਡੀਓ ਸਾਹਮਣੇ ਹੈਗੀ ਜੀ?
ਹਾਂਜੀ ਭਾਜੀ, ਸਾਡੇ ਕੋਲ ਵੀਡੀਓ ਪਈਆਂ ਆ, ਅਸੀਂ ਹਾਂਜੀ ਉਹ ਅਸੀਂ ਦੇਵਾਂਗੇ ਜੀ।
ਉਹ ਦੇ ਦੋਗੇ ਮੀਡੀਆ ਨੂੰ?
ਸਾਡੇ ਕੋਲ ਉਸ ਬੰਦਿਆਂ ਦੇ ਜਿਹੜੇ ਆ ਜਿੰਨੇ ਟਾਈਮ 'ਤੇ ਪੱਟਿਆ ਆ, ਬੰਦੇ ਸ਼ਰੇਆਮ ਆਏ ਆ, ਸ਼ਰੇਆਮ ਬੰਦਿਆਂ ਨੇ ਕਬੂਲ ਵੀ ਕੀਤਾ ਚੌਂਕੀ ਦੇ ਵਿੱਚ ਕਿ ਅਸੀਂ ਝੰਡੇ ਪੱਟੇ ਆ। ਇੱਕ ਤੋਤਾ ਰਾਮ ਆ ਮੁੰਡਾ, ਇੱਕ ਮੁੰਡੇ ਦਾ ਨਾਂ ਸਾਬੀ ਆ।
ਤੇ ਪੁਲਿਸ ਨੇ ਉਹਦੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ?
ਭਾਜੀ ਕਾਰਵਾਈ ਕੀਤੀ, ਅਸੀਂ ਇਹ ਨਹੀਂ ਕਹਿੰਦੇ ਕਿ ਪੁਲਿਸ ਨੇ ਕਾਰਵਾਈ ਨਹੀਂ ਕੀਤੀ ਹੈਗੀ, ਪੁਲਿਸ ਨੇ ਕਾਰਵਾਈ ਕੀਤੀ ਆ, ਬੰਦੇ ਵੀ ਫੜ ਕੇ ਸਾਡੇ ਪੇਸ਼ ਵੀ ਕੀਤੇ ਆ ਉੱਥੇ ਚੌਂਕੀ ਦੇ ਵਿੱਚ, ਪਰ ਫਿਰ ਸ਼ਾਮ ਨੂੰ ਛੱਡ ਦਿੱਤੇ ਗਏ ਆ।
ਠੀਕ ਹੈ।
ਤੇ ਆਪਣੀ ਕੀ ਮੰਗ ਹੈਗੀ ਹੈ?
ਅਸੀਂ ਇਹ ਮੰਗ ਕਰਨੇ, ਸਾਡੀ ਭਾਜੀ ਇਹ ਮੰਗ ਆ ਕਿ ਬੰਦਿਆਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਨੇ ਸਾਡੇ ਬਾਬਾ ਜੀ ਦੀ ਬੇਅਦਬੀ ਕੀਤੀ ਆ ਨਾ। ਤੁਹਾਡੇ ਅੱਗੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡੇ ਉਹ ਜਿਹੜੇ ਬੰਦੇ ਜਿਨ੍ਹਾਂ ਨੇ ਬੇਅਦਬੀ ਕੀਤੀ ਆ, ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਅਸੀਂ ਇਸ ਗੱਲ ਦਾ ਇਨਸਾਫ ਮੰਗਦੇ ਹਾਂ। ਜੈਕਾਰਾ ਪੌਣਾ ਹਰੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਸਰਪੰਚ ਸਾਹਿਬ, ਇਹ ਕਿਹੜਾ ਪਿੰਡ ਹੈ ਜੀ ਇਹ?
ਇਹ ਪਿੰਡ ਧੁਲੇਤਾ ਜੀ।
ਤੇ ਇਹ ਸਰ ਅਹ ਕਾਫੀ ਦਿਨਾਂ ਦਾ ਇੱਕ ਮਾ- ਮਸਲਾ ਜਿਹੜਾ ਗੰਭੀਰ ਮਸਲਾ ਵਾ, ਤੇ ਉਹਨੂੰ ਕਿਸ ਤਰ੍ਹਾਂ ਦੇ ਜਿਹੜੇ ਹੁਣ ਉੱਥੇ ਕੰਧ ਵੀ ਹੋ ਚੁੱਕੀ ਹੈ ਤੇ ਲੇਕਿਨ ਬਾਬੇ ਦੀ ਜਗ੍ਹਾ ਬਣਾਈ ਗਈ ਹੈ, ਉਹਨਾਂ ਵੱਲੋਂ ਕਿਹਾ ਗਿਆ ਸਾਡੇ ਬਾਬੇ ਦੀ ਜਗ੍ਹਾ ਨੂੰ ਝੰਡੇ ਲੱਗੇ, ਝੰਡੇ ਉਤਾਰੇ ਗਏ ਨੇ।
ਭਾਜੀ, ਜਿੱਦਾਂ ਡੀ ਸੀ ਸਾਹਿਬ ਵੱਲੋਂ ਸਾਡੇ ਆਰਡਰ ਹੋਏ ਸੀਗੇ ਇਹ ਪੱਧਰਾ ਕਰਾਉਣ ਦੇ, ਤਾਂ ਪਹਿਲਾਂ ਇੱਥੇ ਕ ਕਾਫੀ ਕੁਛ ਸੀਗਾ, ਅਸੀਂ ਰਲ ਕੇ ਪੰਚਾਇਤ ਦੇ ਨਾਲ ਸਾਰਾ ਪੱਧਰ ਕਰਾ ਲਿਆ ਸੀਗਾ।
ਹੂੰ ਹੂੰ
ਅਤੇ ਉਹਦੇ ਬਾਅਦ 'ਚੋਂ ਜਿੱਦਾਂ ਮੁੱਦਾ ਭਖਿਆ ਵੇ, ਕਾਫੀ ਹਾਈਲਾਈਟ ਹੋਇਆ, ਤੁਸੀਂ ਵੀ ਸੁਣਿਆ ਹੋਣਾ।
ਹੂੰ
ਇਹ ਵੀ ਗੜੀ ਸਾਹਿਬ ਆਏ, ਉਹਨਾਂ ਨੇ ਜਗ੍ਹਾ ਜਿੱਦਾਂ ਦੇ ਦਿੱਤੀ, ਠੀਕ ਹੈ ਜੀ।
ਹੂੰ
ਅਤੇ ਹੁਣ ਜਿੱਦਾਂ ਜਗ੍ਹਾ ਦਿੱਤੀ ਉਹ ਆ, ਥੋੜ੍ਹਾ ਗੇਟ ਦਾ ਉਹਨਾਂ ਦਾ ਦੂਆ ਚੱਲਦਾ ਸੀਗਾ, ਉਹ ਵੀ ਅਸੀਂ ਫੈਸਲਾ ਹੋ ਗਿਆ ਸਾਡਾ, ਤਾਂ ਉਹ ਤੁਹਾਨੂੰ ਦੇ ਦਿੰਦੇ, ਉਹ ਦੇਖ ਲਿਓ ਤੁਸੀਂ।
ਹੂੰ
ਫੈਸਲਾ ਹੋ ਗਿਆ, ਗੇਟ ਜਿੱਦਾਂ ਲਾਉਣ ਨੂੰ ਵੀ ਦੂਜਾ ਹੋ ਗਿਆ ਮੰਨ ਗਏ।
ਹੂੰ
ਅਤੇ ਗੁਰਦੁਆਰੇ ਵਾਲੇ ਕੰਧ ਕਰ ਕੰਧ ਉਹ ਕਰਦੇ ਪਏ ਆਪਣੇ।
ਜੀ।
ਅਤੇ ਇਹ ਜਿਹੜੇ ਆਪਣੇ ਬੇਅਦਬੀ ਦਾ ਇਹ ਕਹਿੰਦੇ ਆ ਵੀ ਜਿੱਦਾਂ ਇਹਨਾਂ ਨੇ ਜਦੋਂ ਅਸੀਂ ਆਹ ਸਾਰਾ ਕੁਛ ਮੈਟਰ ਚੱਲਦਾ ਸੀਗਾ ਅਤੇ ਇਹ ਇਤਰਾਜ਼ ਕਰਦੇ ਸੀਗੇ ਵੀ ਇੱਥੇ ਗਰਾਊਂਡ ਬਣਨੀ ਚਾਹੀਦੀ ਆ।
ਹੂੰ
ਇਹ ਜਿਹੜੇ ਮੁਹੱਲੇ ਵਾਸੀ ਸੀਗੇ, ਇਹ ਇਤਰਾਜ਼ ਕਰਦੇ, ਕਹਿੰਦੇ ਗਰਾਊਂਡ ਬਣਨੀ ਚਾਹੀਦੀ ਆ।
ਜੀ।
ਚਲੋ ਕਮਿਊਨਿਟੀ ਹਾਲ ਬਣਿਆ, ਦੂਜਾ ਦਿੱਤਾ ਗੜੀ ਸਾਹਿਬ ਨੇ, ਅਤੇ ਇਹਨਾਂ ਨੇ ਉਦੋਂ ਬਾਅਦ 'ਚੋਂ ਇੱਥੇ ਇਹ ਜਗ੍ਹਾ ਬਣਾ ਲਈ।
ਹੂੰ ਇਹ ਪਿੰਡ ਵਾਲੇ ਵੱਲੋਂ ਬਣਾਈ ਗਈ ਹੈ ਜਗ੍ਹਾ?
ਨਹੀਂ ਨਹੀਂ, ਇਹ ਇਹਨਾਂ ਦੇ ਮੁਹੱਲਾ ਪਰਿਵਾਰ ਵੱਲੋਂ ਬਣਾਈ ਗਈ ਆ।
ਪਹਿਲਾਂ ਸੀਗੀ ਜਗ੍ਹਾ ਇਹ?
ਹਾਂਜੀ,
ਪਹਿਲਾਂ ਜਗ੍ਹਾ ਸੀਗੀ ਇੱਥੇ?
ਇਹ ਜਿੱਦਾਂ ਜਗ੍ਹਾ ਜਦੋਂ ਅਸੀਂ ਪੱਧਰ ਕਰਾਉਣ ਪਹਿਲਾਂ ਸ਼ੁਰੂ ਤੋਂ ਪੱਧਰ ਕਰਾਇਆ, ਜਦੋਂ ਅਸੀਂ ਇਹਨਾਂ ਨੂੰ ਕਿਹਾ ਵੀ ਇੱਥੇ ਗਰਾਊਂਡ ਬਣਾ ਦਿੰਦੇ ਜਿੱਦਾਂ ਕਰਕੇ, ਉਦੋਂ ਪਿਛਲੇ ਸਰਪੰਚ ਦੇ ਟਾਈਮ ਦੇ ਸੀਗੇ, ਇੱਟਾਂ ਪਈ ਉੱਥੇ ਪਈਆਂ ਸੀਗੀਆਂ।
ਹੂੰ ਨਹੀਂ, ਜਗ੍ਹਾ ਸੀਗੀ ਤੇ ਨਹੀਂ ਸੀਗੀ?
ਨਹੀਂ, ਇਹਨਾਂ ਦਾ ਹੀ ਦਾਅਵਾ ਹੈ, ਕਹਿੰਦੇ ਪਿਛਲੇ ਸਰਪੰਚ ਨੇ ਸਾਨੂੰ ਦਿੱਤਾ ਸੀਗਾ ਅਤੇ ਅਸੀਂ ਨਹੀਂ ਕੋਈ ਜਗ੍ਹਾ ਦਿੱਤੀ।
ਹੂੰ
ਪਹਿਲਾਂ ਹੀ ਦੂਜਾ ਸੀਗਾ, ਅਸੀਂ ਇਹਨਾਂ ਤੋਂ ਪੱਧਰ ਹੀ ਕਰਾਇਆ ਸੀਗਾ, ਕਹਿ ਕੇ ਬੇਨਤੀ ਕੀਤੀ ਸੀ ਇਹਨਾਂ ਨੂੰ ਵੀ ਅਸੀਂ ਇੱਥੇ ਗਰਾਊਂਡ ਬਣਾਉਣੀ ਆ, ਵੀ ਤੁਸੀਂ ਇਹ ਚੱਕ ਲਓ ਇੱਥੋਂ, ਦੁਆ ਕਰ ਦਿਓ।
ਹੂੰ ਹੂੰ ਤੇ ਮ- ਇਹ ਝੰਡੇ ਦਾ ਮਸਲਾ ਕੀ ਹੈ ਜੀ?
ਝੰਡੇ ਦਾ ਜੀ ਇਹਨਾਂ ਨੇ ਜਿੱਦਾਂ ਉੱਥੇ ਜੋ ਲਾਇਆ ਸੀਗਾ ਆਪਣਾ ਵੀ।
ਅ, ਉਤਾਰੇ ਗਏ ਨੇ ਉਹ? ਛੇੜਖਾਨੀ ਹੋਈ ਹੈ ਜੀ?
ਹਾਂਜੀ, ਉਹ ਹਾਂ, ਜਿੱਦਾਂ ਵੀਡੀਓ ਦੇ ਵਿੱਚ ਆਉਂਦਾ ਆ। ਹਾਂਜੀ ਹਾਂਜੀ
ਛੇੜਖਾਨੀ ਹੋਈ ਹੈ ਜੀ। ਤੇ ਪ੍ਰਸ਼ਾਸਨ ਵੱਲੋਂ ਕੀ ਕੀਤਾ ਜਾ ਰਿਹਾ, ਕਾਰਵਾਈ ਕੀਤੀ ਜਾ ਰਹੀ ਹੈ ਉਹਨਾਂ ਉੱਪਰ ਨਹੀਂ?
ਹਾਂਜੀ, ਉਹ ਤਾਂ ਇਹਨੇ ਪਰਿਵਾਰ ਵੱਲੋਂ ਦੂਜਾ ਤੇ ਕਰ ਸਕਦੇ ਆ ਆਪਣੇ ਵੱਲੋਂ, ਸਾਡਾ ਤਾਂ ਉਹਦੇ ਵਿੱਚ ਪੰਚਾਇਤ ਦਾ ਨਹੀਂ ਦੂਜਾ ਹੋ ਸਕਦਾ।
ਹੂੰ ਤੇ ਇਹਨੂੰ ਮ- ਮਸਲੇ ਨੂੰ ਬ- ਬਿਠਾ ਕੇ ਤੁਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਮਸਲੇ ਨੂੰ ਕਿਉਂ ਉਲਝਾਇਆ ਜਾ ਰਿਹਾ ਵਾ?
ਹਾਂਜੀ ਹਾਂਜੀ, ਇਹਨਾਂ ਨੂੰ ਸਮਾਂ ਦਿੱਤਾ, ਦੋ ਕੁ ਵਾਰੀ ਸਮਾਂ ਦਿੱਤਾ ਆ, ਅਤੇ ਸਾਨੂੰ ਵੀ ਸੱਦਿਆ ਗਿਆ ਸੀਗਾ ਪੰਚਾਇਤ ਨੂੰ ਵੀ, ਅਸੀਂ ਵੀ ਗਏ ਉੱਥੇ, ਪਰ ਮੌਕੇ 'ਤੇ ਨਹੀਂ ਆ ਰਹੇ ਕੋਈ ਵੀ।
ਹੂੰ ਤੇ ਕਹਿੰਦੇ ਰਾਜੀਨਾਮਾ ਵੀ ਹੋਇਆ ਸੀ ਇਹਨਾਂ ਦਾ ਆਪਸ ਦੇ ਵਿੱਚ।
ਹਾਂਜੀ, ਉਹ ਪਹਿਲਾਂ ਰਾਜੀਨਾਮਾ ਇਹ ਹੋਇਆ ਵੀ ਇੱਧਰ ਗੇਟ ਨਹੀਂ ਲੱਗੂਗਾ, ਵੀ ਗੇਟ ਭਵਨ ਵਾਲੀ ਸਾਈਡ ਉੱਧਰਲੇ ਪਾਸੇ ਉਹਨਾਂ ਨੂੰ ਜਗ੍ਹਾ ਦਿੱਤੀ, ਉੱਧਰਲੇ ਪਾਸੇ ਕਰਾ ਦਿੱਤਾ ਸੀਗਾ ਵੀ ਉੱਧਰ ਲੱਗੂ।
ਹਾਂ ਹਾਂ ਇਹ ਕਹਿੰਦੇ ਸਾਲੀ ਉਹਦੇ ਜਗ੍ਹਾ ਬਣੀ ਹੋਈ ਹੈ, ਜਗ੍ਹਾ ਨੂੰ ਚਕਵਾ ਕੇ ਫਿਰ ਬਾਹਰੋਂ ਬਾਹਰ ਗੇਟ ਅਹ, ਕੱਢਣ ਦੀ ਪਲੈਨਿੰਗ ਕੀਤੀ ਜਾ ਰਹੀ ਹੈ।
ਹਾਂਜੀ, ਉਹ ਜਿੱਦਾਂ ਇੱਥੇ ਪਰਿਵਾਰ ਰਹਿੰਦੇ ਆ, ਅਸੀਂ ਇਹਨਾਂ ਦਾ ਦੂਆ ਬਹਿ ਕੇ ਕਰਾਇਆ ਸੀਗਾ ਰਾਜੀਨਾਮਾ ਵੀ ਨਹੀਂ ਦੂਜਾ ਹੋਊਗਾ, ਅਤੇ ਪਰ ਇਹਨਾਂ ਦੇ ਮਨ 'ਚ ਸ਼ੰਕਾ ਚੱਲੀ ਜਾ ਰਹੀ ਹੈ ਜਦ ਦੀ ਆਪਸ ਵਿੱਚ।
ਹੂੰ
ਇਹਨਾਂ ਦਾ ਪੰਚਾਇਤ ਦਾ ਉਹ 'ਚ ਹਾਲੇ ਕੋਈ ਰੋਲ ਨਹੀਂ ਹੈਗਾ ਜੀ।
ਠੀਕ ਹੈ ਸਰ, Okay, thank you.
ਹਾਂਜੀ।